ਕੀ ਆਦਾ ਮੁੱਖ ਮੰਤਰੀ ਹਿੱਲ ਗਿਆ ਉਹਨੂੰ ਹੋਰ ਸਮਝ ਨਹੀਂ ਆਉਂਦਾ ਕਿ ਮੈਂ ਦਮਾ ਜਵਾਬ ਕੀ ਆ ਮੁੱਖ ਮੰਤਰੀ ਸਾਹਿਬ ਇਹ ਸਮੇਂ-ਸਮੇਂ ਦੀ ਗੱਲ ਹੁੰਦੀ ਆ ਕਦੇ ਤੁਹਾਡੀਆਂ ਇਹ ਲੱਛੇਦਾਰ ਗੱਲਾਂ ਕਦੇ ਤੁਹਾਡੀਆਂ ਇਹ ਭੰਡਪਣ ਵਾਲੀਆਂ ਗੱਲਾਂ ਦੇ ਵਿੱਚ ਪੰਜਾਬ ਗੱਲਾਂ ਦੇ ਵਿੱਚ ਜ ਕੋਈ ਕਹਿਣੋ ਦੋ ਰਾਮਾ ਨਹੀਂ ਗੱਲਾਂ ਦੇ ਵਿੱਚ ਆ ਗਿਆ ਸੀ ਬੀਬਾ ਹਰਸਿਦਰ ਕੋਰ ਬਾਦਲ ਦਾ ਟਿੱਪਣੀ ਕਰਦੇ ਹੋ ਕਦੇ ਸੁਖਵੀਰ ਸਿੰਘ ਬਾਦਲ ਤੇ ਟਿੱਪਣੀ ਕਰਦੇ ਹੋ ਮੜੀ ਜੀ ਆਪਣੀ ਵੀ ਲੜਾਈ ਬਾਰੇ ਦੱਸ ਦਿਆ ਕਰੋ ਕਿ ਕੇਜਰੀਵਾਲ ਐਂਡ ਕੰਪਨੀ ਹੋਰ ਟੀਮ ਬਣਾਈ ਫਿਰਦੀ ਆ ਪੰਜਾਬ ਚ ਭਗਵੰਤ ਮਾਨ ਹੋਰ ਟੀਮ ਬਣਾਏ ਫਿਰਦਾ ਤੇ ਲੋਕ ਪੁੱਛਦੇ ਨੇ ਕਿ ਭ੍ਰਿਸ਼ਟਾਚਾਰ ਸਾਡੇ 3.5 ਸਾਲ ਦੇ ਵਿੱਚ ਖਤਮ ਤਾਂ ਕੀ ਕਰਨਾ ਸੀ ਤੁਹਾਡੀ ਅੱਧੀ ਕੈਬਨਿਟ ਤੇ ਅੱਧੇ ਐਮ.ਐਲ.ਏ. ਭ੍ਰਿਸ਼ਟਾਚਾਰ ਦੇ ਵਿੱਚ ਆਧਨ ਨਾਲੋਂ ਵੱਧ ਲਿਪੜੇ ਪਏ ਨੇ ਅੱਜ ਪੰਜਾਬ ਡੁੱਬਿਆ ਪਿਆ ਮਰਿਆ ਪਿਆ ਉਜੜਿਆ ਪਿਆ ਤੇ ਲੋਕ ਪੁੱਛਦੇ ਨੇ ਪੱਤਰਕਾਰ ਮੁੱਖ ਮੰਤਰੀ ਨੂੰ ਪੁੱਛਦੇ ਨੇ ਕਿ ਸਾਡੇ ਲਈ ਕੀ ਕਰੋਗੇ ਜੀ ਉਹ ਕਹਿੰਦਾ ਜੀ ਦੇਖੋ ਸੁਖਬੀਰ ਬਾਦਲ ਐਂ ਬੋਲਤਿਆ ਸੀ ਇਸ ਹਿਸਾਬ ਨਾਲ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਬੋਲਦਾ ਮੈਨੂੰ ਲੱਗਦਾ ਕਿ ਅਕਾਲੀ ਜਨ ਦੇ ਹਰ ਲੀਡਰ ਦੀ ਜਾਂ ਵਰਕਰ ਦੀ ਵੀਡੀਓ ਸੁਣਦਾ ਕਿਉਂਕਿ ਭਗਵੰਤ ਮਾਨ ਸਾਹਿਬ ਨੂੰ ਸਵੇਰ ਤੋਂ ਉੱਠਣ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਸਿਰਫ ਅਕਾਲੀ ਦਲ ਸ਼੍ਰੋਮਣੀ ਕਾਲ ਦਲ ਸ਼੍ਰੋਮਣੀ ਕਾਲ ਦਲ ਜਾਂ ਬਾਦਲ ਫੈਮਿਲੀ ਹੀ ਦਿਖਦੀ ਆ ਹੋਰ ਤਾਂ ਕੁਝ ਦਿਖਦਾ ਨਹੀਂ ਹੈਗਾ ਕਿਉਂਕਿ 2017 ਚ ਸ਼੍ਰੋਮਣੀ ਕਾਲ ਦਲ ਸੱਤਾ ਤੋਂ ਬਾਹਰ ਚਲਾ ਜਾਂਦਾ 5 ਸਾਲ ਕਾਂਗਰਸ ਨੇ ਵੀ ਲਾ ਲੇ ਸਾਢੇ 3 ਸਾਲ ਆਮ ਆਦਮੀ ਪਾਰਟੀ ਨੇ ਲਾ ਲੇ ਸਾਢੇ 8 ਸਾਲ ਦੇ ਵਿੱਚ ਹਰ ਦਿਨ ਜਦੋਂ ਵੀ ਮੁੱਖ ਮੰਤਰੀ ਬੋਲਦਾ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਾਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਬਾਰੇ ਜਾਂ ਉਹਨਾਂ ਦੇ ਪਰਿਵਾਰ ਬਾਰੇ ਬੋਲਦਾ ਅੱਜ ਪੰਜਾਬ ਡੁੱਬਿਆ ਪਿਆ ਮਰਿਆ ਪਿਆ ਉਜੜਿਆ ਪਿਆ ਤੇ ਲੋਕ ਪੁੱਛਦੇ ਨੇ ਪੱਤਰਕਾਰ ਮੁੱਖ ਮੰਤਰੀ ਨੇ ਪੁੱਛਦੇ ਨੇ ਕਿ ਸਾਡੇ ਲਈ ਕੀ ਕਰੋਗੇ ਜੀ ਉਹ ਕਹਿੰਦਾ ਜੀ ਦੇਖੋ ਸੁਖਬੀਰ ਬਾਦਲ ਐਂ ਬੋਲਤਿਆ ਸੀ ਲੋਕ ਪੁੱਛਦੇ ਨੇ ਕਿ ਜੀ ਸਾਨੂੰ ਸਾਡੇ ਖੇਤ ਵਹਿ ਗਏ ਸਾਡਾ ਬੁਰਾ ਹਾਲ ਹੋ ਗਿਆ ਸਾਨੂੰ ਕੀ ਦੋਗੇ ਮਹਿਲਾਵਾਂ ਪੁੱਛਦੀਆਂ ਨੇ ਸਾਡਾ 1000 ਰੁਪਇਆ ਕਿੱਥੇ ਆ 1100 ਰੁਪਇਆ ਕਿੱਥੇ ਆ ਨੌਜਵਾਨ ਪੁੱਛਦੇ ਨੇ ਸਾਡਾ ਰੋਜਗਾਰ ਕਿੱਥੇ ਆ ਲੋਕ ਪੁੱਛਦੇ ਨੇ ਕਿ ਭ੍ਰਿਸ਼ਟਾਚਾਰ ਸਾਡੇ 3 ਸਾਲ ਦੇ ਵਿੱਚ ਖਤਮ ਤਾਂ ਕੀ ਕਰਨਾ ਸੀ ਥੋੜੀ ਅੱਧੀ ਕੈਬਨਿਟ ਤੇ ਅੱਧੇ ਐਮਐਲਏ ਭ੍ਰਿਸ਼ਟਾਚਾਰ ਦੇ ਵਿੱਚ ਆਧਨ ਨਾਲੋਂ ਵੱਧ ਲਿਪੜੇ ਪਏ ਨੇ ਤੇ ਭਗਵਾਨ ਤਮਾਨ ਦਾ ਜਵਾਬ ਹੁੰਦਾ ਕਿ ਹਰ ਸਿਮਰਤ ਕੌਰ ਬਾਦਲ ਇਹ ਬੋਲ ਪੀ ਸੁਖਵੀਰ ਬਾਦਲ ਇਹ ਬੋਲ ਪਿਆ ਜਾਂ ਕੋਈ ਹੋਰ ਲੀਡਰ ਇਹ ਬੋਲ ਪਿਆ ਮੈਂ ਹੈਰਾਨ ਆ ਮਤਲਬ ਮੁੱਖ ਮੰਤਰੀ ਤੋਂ ਕਿ ਆਦਾ ਮੁੱਖ ਮੰਤਰੀ ਹਿੱਲ ਗਿਆ ਉਹਨੂੰ ਹੋਰ ਸਮਝ ਨਹੀਂ ਆਉਂਦਾ ਕਿ ਮੈਂ ਦਮਾਂ ਜਵਾਬ ਕੀ ਆ ਮੁੱਖ ਮੰਤਰੀ ਸਾਹਿਬ ਇਹ ਸਮੇਂ-ਸਮੇਂ ਦੀ ਗੱਲ ਹੁੰਦੀ ਆ ਕਦੇ ਤੁਹਾਡੀਆਂ ਇਹ ਲੱਛੇਦਾਰ ਗੱਲਾਂ ਕਦੇ ਤੁਹਾਡੀਆਂ ਇਹ ਭੰਡਪਣ ਵਾਲੀਆਂ ਗੱਲਾਂ ਦੇ ਵਿੱਚ ਪੰਜਾਬ ਗੱਲਾਂ ਦੇ ਵਿੱਚ ਜ ਕੋਈ ਕਹਿਣੋ ਦੋਰਾਵਾ ਨਹੀਂ ਗੱਲਾਂ ਦੇ ਵਿੱਚ ਆ ਗਿਆ ਸੀ ਕੋਈ ਦੋਰਾਵਾ ਨਹੀਂ ਪਰ ਇਹ ਸਮੇਂ ਦੀ ਚਾਲ ਇੱਕੋ ਤਰ੍ਹਾਂ ਨਹੀਂ ਹੁੰਦੀ ਜਾਂ ਤਾਂ ਤੁਹਾਡੇ ਸਲਾਹਕਾਰ ਐਡੇ ਨਲਾਇਕ ਨੇ ਜਿਹੜੇ ਤੁਹਾਨੂੰ ਦੱਸ ਨਹੀਂ ਰਹੇ ਕਿ ਹੁਣ ਤੁਹਾਡੀ ਉਹ ਗੱਲ ਨਹੀਂ ਬਣ ਰਹੀ ਉਹ ਤੁਹਾਡਾ ਝੂਠ ਤਪਾਰ ਦੂਜੇ ਲੀਡਰਾਂ ਨੂੰ ਨਿੰਦਣਾ ਸਿਰਫ ਦੂਜੇ ਲੀਡਰਾਂ ਨੂੰ ਆਪਣਾ ਕੋਈ ਵਿਜਨ ਦੱਸਿਆ ਕਦੇ ਆਪਣੀ ਗੱਲ ਦੱਸੀ ਕਿ ਮੈਂ ਪੰਜਾਬ ਲਈ ਕੀ ਕਰਨਾ ਐਡੀਆਂ ਐਡੀਆਂ ਗੱਲਾਂ ਦਾ ਕਲਾਬ ਬਣਾ ਕੇ ਰੋਚਲੇ ਜਾਂਦੇ ਹੋ ਥੱਲੇ ਜਾ ਕੇ ਲੋਕਾਂ ਨੂੰ ਪੁੱਛੋ ਬਿਨਾ ਸਿਕਿਉਰਿਟੀ ਤੋਂ ਜਾ ਕੇ ਦੇਖੋ ਜਿਹੜਾ ਕਹਿੰਦੇ ਸੀ ਨਾ ਕਿ ਕਿਸੇ ਵੇਲੇ ਜਸਖੀਰ ਬਾਦਲ ਮਾਨਸੇ ਦੀਆਂ ਕੈਂਚੀਆਂ ਦੇ ਬਿਨਾ ਸਿਕਿਉਰਿਟੀ ਤੋਂ ਆ ਕੇ ਦੇਖੇ ਲੈ ਮਾਨ ਸਰ ਤੁਸੀਂ ਸੰਗਰੂਰ ਦਾ ਆਪਣੇ ਜ਼ਿਲ੍ਹੇ ਦਾ ਕਿਹੜਾ ਦੇ ਕੇ ਦਿਖਾਓ ਤੁਹਾਨੂੰ ਦੱਸ ਦਣਗੇ ਸੰਗਰੂਰ ਵਾਲੇ ਕਿਹੜੀ ਹੁੰਦੀ ਆ ਬਿਨਾ ਸਿਕਿਉਰਿਟੀ ਤੋਂ ਨਿਕਲ ਕੇ ਦਿਖਾਓ ਬਿਨਾ ਸਿਕਿਉਰਿਟੀ ਤੋਂ ਦੋ ਦੋ ਗੱਡੀਆਂ ਪੰਜਾਬ ਪੁਲਿਸ ਦੀਆਂ ਭਰਨ ਤੋਂ ਭਰ ਕੇ ਜ ਨਾਲ ਨਾਲ ਚੱਲਣਾ ਐਮਐਲਏ ਨਹੀਂ ਥੋਡੇ ਪਿੰਡਾਂ ਜਾ ਸਕਦੇ ਦੋ ਗੱਡੀਆਂ ਇੱਕ ਅੱਗੇ ਚੱਲਦੀ ਆ ਇੱਕ ਪਿੱਛੇ ਚੱਲਦੀ ਆ ਉਹਦੇ ਨਾਲ ਥੋਡੇ ਐਮਐਲਏ ਥੋਡੇ ਮੰਤਰੀ ਪਿੰਡਾਂ ਜਾਂਦੇ ਨੇ ਜੇ ਕਿਸੇ ਦੇ ਭੋਗ ਤੇ ਜਾਂ ਵਿਆਹ ਤੇ ਜਾਣਾ ਪੈ ਜੇ ਪਬਲਿਕ ਇਕੱਠ ਦੇ ਵਿੱਚ ਜਾਣਾ ਪੈ ਜੇ ਤਾਂ ਨਾਕਾ ਲਾ ਕੇ ਖੜਦੀ ਆ ਪੁਲਸ ਵਾਲੇਦਾਲੇ ਤੇ ਤੁਹਾਡੀ ਤਾਂ ਗੱਲੇ ਪਹੁ ਦੂਰ ਆ ਜਿੰਨਾ ਸਤਿਆਨਾਸ਼ ਤੁਸੀਂ ਪੰਜਾਬ ਦਾ ਕੀਤਾ ਤੇ ਜਿੱਡਾ ਵੱਡਾ ਧੋਖਾ ਤੁਸੀਂ ਪੰਜਾਬ ਨੂੰ ਦਿੱਤਾ ਪੰਜਾਬ ਦੇ ਨੌਜਵਾਨੀ ਨੂੰ ਦਿੱਤਾ ਇਹਦਾ ਸਬਕ ਪੰਜਾਬ ਦੇ ਨੌਜਵਾਨ ਜ਼ਰੂਰ ਲੈਣਗੇ ਹੁਣ ਤੁਹਾਡੀਆਂ ਗੱਲਾਂ ਅਕਾਲੀ ਦਰ ਨੂੰ ਗੱਲਾਂ ਕੱਢੀ ਜਾਣੀਆਂ ਮੰਦਾ ਚੰਗੀ ਬੁਲੀ ਜਾਣਾ ਕਦੇ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਟਿੱਪਣੀ ਕਰਤੀ ਕਦੇ ਬੀਬਾ ਹਰਸਿਮਰਤ ਕੌਰ ਬਾਦਲ ਤੇ ਟਿੱਪਣੀ ਕਰਤੀ ਕਦੇ ਉਹਦੀਆਂ ਝੀੜਾ ਬਣਾ ਲੀਆਂ ਕਦੇ ਪੁੱਛ ਕਰ ਲਿਆ ਕਦੇ ਕੁਛ ਕਰ ਲਿਆ ਇਹ ਗੱਲਾਂ ਹੁਣ ਲੋਕੇ ਸੁਣਦੇ ਨਹੀਂ ਤੁਡੇ ਸਲਾਹਕਾਰ ਨਲਾਇਕ ਨੇ ਸਿਰੇ ਦੇ ਜਿਹੜੇ ਤੁਹਾਨੂੰ ਦੱਸਦੇ ਨਹੀਂ। ਯਾ ਹੁਣ ਤੁਸੀਂ ਆਪਣੇ ਆਪ ਨੂੰ ਐਡਾ ਵੱਡਾ ਬਣਾ ਲਿਆ ਕਿ ਜਿਹੜਾ ਤੁਸੀਂ ਬਸ ਤੁਹਾਨੂੰ ਇੱਕ ਸੁਪਨਾ ਲੱਗਦਾ ਕਿ ਮੈਂ ਜੋ ਬੋਲ ਤਿਆ ਪੰਜਾਬ ਦੇ ਲੋਕ ਉਹੀ ਸੁਣ ਕੇ ਸੱਚ ਮੰਨ ਲੈਂਦੇ ਨੇ। ਉਹ ਕੋਈ ਸਮਝ ਸੀ ਮਾਨ ਸਾਹਿਬ। ਜਦੋਂ ਤੁਸੀਂ ਗੱਡੀ ਤੇ ਚੜ ਕੇ ਭੰਗੜਾ ਵੀ ਪਾਇਆ ਹੁੰਦੇ ਸੀ ਤਾਂ ਵੀ ਲੋਕ ਵੋਟਾਂ ਪਾਉਂਦੇ ਸੀ। ਤੁਸੀਂ ਜੋ ਝੂਠ ਬੋਲਦੇ ਸੀ, ਜੋ ਤੁਸੀਂ ਕਿਸੇ ਤਰ੍ਹਾਂ ਲਾਉਂਦੇ ਸੀ ਲੋਕ ਸੱਚ ਮੰਨਦੇ ਸੀ। ਇੱਕ ਵੇਲੇ ਤਾਂ ਪੰਜਾਬ ਦੇ ਕੰਧਾਂ ਨੂੰ ਤੁਸੀਂ ਐ ਲੱਗਣ ਲਾਤਿਆ ਸੀ। ਕਿ ਤੁਹਾਡੇ ਜਿਨ੍ਹਾਂ ਹਰ ਹਰੀ ਚੰਦ ਕੋ ਧਰਮੇ ਪੁੱਤ ਜੰਮਣਾ ਹੀ ਨਹੀਂ ਪੰਜਾਬ ਚੋਂ ਕਿ ਜੇ ਕਿਤੇ ਭਗਵੰਤ ਮਾਨ ਪੰਜਾਬ ਚ ਨਾ ਜੰਮਦਾ ਪੰਜਾਬ ਦਾ ਨਿਗਰ ਹੀ ਚੱਲਿਆ ਸੀ ਕਿ ਜੇ ਕਿਤੇ ਭਗਵੰਤ ਮਾਨ ਪੰਜਾਬ ਦੇ ਵਿੱਚ ਨਾ ਜੰਮਦਾ ਐਨਾ ਸੱਚ ਤਾਂ ਕਿਸੇ ਨੇ ਬੋਲਣਾ ਹੀ ਨਹੀਂ ਸੀ ਇਹ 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 ਲੱਗਣ ਲੱਗਾ ਤੁਸੀਂ ਪੰਜਾਬੀਆਂ ਨੂੰ ਉਹੀ ਭਲੇਖੇ ਦੇ ਵਿੱਚ ਲੋਕਾਂ ਨੇ ਬਦਲਾ ਲੇ ਨਾਂ ਦੇ ਵਿੱਚ ਪੰਜਾਬ ਦਾ ਬੇੜਾ ਕਰਕੇ ਕੀਤਾ ਤੇ ਅੱਜ ਤੁਸੀਂ ਬਿਬਾ ਹਰਸੀਰ ਕੋ ਬਾਦਲ ਤੇ ਟਿੱਪਣੀ ਕਰਦੇ ਹੋ ਕਦੇ ਸੁਰਵੀਰ ਸਿੰਘ ਬਾਦਲ ਤੇ ਟਿੱਪਣੀ ਕਰਦੇ ਹੋ ਮੜੀ ਜੀ ਆਪਣੀ ਵੀ ਲੜਾਈ ਬਾਰੇ ਦੱਸ ਦਿਆ ਕਰੋ ਕਿ ਕੇਜਰੀਵਾਲ ਐਂਡ ਕੰਪਨੀ ਹੋਰ ਟੀਮ ਬਣਾਈ ਫਿਰਦੀ ਆ ਪੰਜਾਬ ਚ ਭਗਵੰਤ ਮਾਨ ਹੋਰ ਟੀਮ ਬਣਾਈ ਫਿਰਦਾ ਤੇ ਇੱਕ ਮੇਰੀ ਪੰਜਾਬ ਦੇ ਨੌਜੋਨਾਂ ਨੂੰ ਬੇਨਤੀ ਆ ਕਿ ਤੇ ਇਹ ਨਾ ਸੋਚੋ ਕਿ ਜਿਹੜੇ ਦੋ ਗਰੁੱਪ ਬਣੇ ਫਿਰਦੇ ਨੇ ਇੱਕ ਦਿੱਲੀ ਵਾਲਿਆਂ ਦਾ ਇੱਕ ਭਗਵੰਤ ਮਾਨ ਦਾ ਕਿ ਪੰਜਾਬ ਦੀ ਲੜਾਈ ਪਿੱਛੇ ਆਡੋ ਹੋਏ ਫਿਰਦੇ ਨੇ ਨਾ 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 ਲੜਾਈ ਨੋਟਾਂ ਦੀ ਆ ਕਿ ਕਿਨੇ ਨੋਟ ਵੱਧ ਇਕੱਠੇ ਕਰਨੇ ਨੇ ਇਹ ਲੜਾਈ ਆ ਕਿ ਕਿਹੜਾ ਨੋਟ ਵੱਧ ਇਕੱਠੇ ਕਰ ਲੈ ਕਿ ਦਿੱਲੀ ਟੀਮ ਵੱਧ ਨੋਟ ਇਕੱਠੇ ਕਰੂਗੀ ਜਾਂ ਇਹਦੀ ਜੁੜੜਲੀ ਜਿਹੜੀ ਉਹ ਵੱਧ ਨੋਟ ਇਕੱਠੇ ਕਰੂਗੀ ਇਹ ਲੜਾਈ ਆ ਕਿਤੇ ਇਹ ਨਾ ਸੋਚ ਲਿਓ ਪੰਜਾਬੀ ਵੀਰੋ ਨੌਜਵਾਨੋ ਕਿ ਪੰਜਾਬ ਪਿੱਛੇ ਲੜਦੇ ਨੇ ਇਹ ਕਿ ਬੜੀ ਤੇ ਧੌਣ ਜਿਹੜੀ ਕਹਿੰਦਾ ਸੀ ਤੇਰੇ ਯਾਰ ਨੂੰ ਦਫਾ ਨੂੰ ਫਿਰਦੇ ਨੇ ਦਬਦਾ ਕਿਤੇ ਲੰਬਾ ਪਾ ਕੇ ਅਗਲੇ ਮੋੜੇ ਤੇ ਰੱਖ ਕੇ ਹਰਾ ਪੈਣਾ ਅਗਲਾ ਤੇਰੇ ਜੇਬ 'ਚ ਨਹੀਂ ਫਿਰਦੇ ਨੇ ਜਿਹੜਾ ਕਹਿੰਦਾ ਸੀ ਹਰਾ ਪੈਣਾ ਪੰਜਾਬ ਦੇ ਲੋਕਾਂ ਦੀ ਦੇ ਲੋਕਾਂ ਦੇ ਚੱਲੂਗਾ ਨਾ ਅਗਰੇ ਧਾਰ ਨਹੀਂ ਮਾਰਦੇ ਤੇਰੇ ਹਰੇ ਪਿੰਲੇ ਦੀ ਆਪ ਜੇਬ ਚ ਨਹੀਂ ਫਿਰਦੇ ਨੇ ਚੀਫ ਸੈਕਟਰੀ ਸਾਰਾ ਅਗਲਾ ਸਾਰੀਆਂ ਫੈਲਾਂ ਉਹ ਲੈ ਕੇ ਦਿੱਲੀ ਜਾਂਦਾ ਕੱਲਾ ਕਲਾਮਲਾ ਤੇ ਕਿੰਨੇ ਕੁ ਪਰਚੇ ਕਰਾ ਲੋਂਗੇ ਰੱਬ ਮਾਲਾ ਮੋਟਾ ਯਾਦ ਰੱਖੋ ਤੁਹਾਡੇ ਖਿਲਾਫ ਜਿਹੜੇ ਪੱਤਰਕਾਰ ਬੋਲਦਾ ਉਹਦੇ ਦੇ ਪਰਚਾ ਚੈਨਲ ਬੰਦ ਕਹੇ ਦਾ ਪੇਜ ਬੰਦ ਕਿੰਨੇ ਕੁ ਦੇ ਪੇਜ ਬੰਦ ਕਰ ਲੋਂਗੇ ਕਿੰਨੇ ਕੁ ਦੇ ਪਰਚਾ ਕਰ ਲੋਂਗੇ ਸਾਰਾ ਪੰਜਾਬ ਇਹ ਪੰਜਾਬ ਉਹੀ ਹੈ ਜਿਹਨੂੰ ਗੱਲਾਂ ਨਾਲ ਲਾ ਕੇ ਠੀਕ ਹੈ ਇੱਕ ਵਾਰ ਤੁਸੀਂ ਜਿਜਵਾਤੀ ਕਰ ਲਿਆ ਸੀ ਪਰ ਜਦੋਂ ਹੁਣ ਪੰਜਾਬ ਨੂੰ ਪਤਾ ਲੱਗਿਆ ਨੌਜੋਨ ਨੂੰ ਪਤਾ ਲੱਗਿਆ ਕਿ ਸਾਡੇ ਨਾਲ ਧੋਖਾ ਕੀਤਾ ਹੁਣ ਇਹੇ ਜੀ ਧੌਣ ਰਗੜਨਗੇ ਨਾ ਇਹੇ ਜੀ ਮੰਜੀ ਠੋਕਣਗੇ ਟਕਾ ਕੇ ਤੇ ਇਹੇ ਜੀ ਸਾਬਣਦਾਨੀ ਕਰਨਗੇ ਤੂੰ ਵੀ ਕੀ ਯਾਦ ਰੱਖੇਗਾ ਮੁੜ ਕੇ ਰਾਤਾਂ ਨੂੰ ਉੱਪਰ ਨੂੰ ਮੂੰਹ ਕਰ ਕਰਕੇ ਰੁਆ ਕਰੇਗਾ ਮੁੱਖ ਮੰਤਰੀ ਸਾਹਿਬ ਤੁਸੀਂ ਮੁੱਖ ਮੰਤਰੀ ਹੋ ਪੰਜਾਬ ਦੇ ਕੋਈ ਰੱਬ ਨਹੀਂ ਬਣਗੇ ਕਿ ਜਿਹੜਾ ਪੰਜਾਬ 'ਚ ਬੋਲੂਗਾ ਜਿਹੜਾ ਪੰਜਾਬ 'ਚ ਤੁਹਾਡੇ ਇਹ ਇਹ ਜਿਹੜੀ ਤੁਸੀਂ ਨੇਹਰ ਕਰਦੀ ਮਚਾਈ ਆ ਪੰਜਾਬ 'ਚ ਉਹਦੇ ਖਿਲਾਫ ਪੂਗੀ ਅਕਾਲੀ ਦਲ ਬੋਲਦਾ 14 ਤਾਂ ਹੈ ਤင်း ਆਪਾਂ ਵੀ ਸੋਚੋ ਪੰਜਾਬੀਓ ਕਿ ਕੱਲਾ ਕਾਲੀਦਨ ਉਹ ਕਿਉਂ ਸਾਰਾ ਦਿਨ ਨਿੰਦਦਾ ਸਾਰਾ ਦਿਨ ਇਹਦੀ ਉੱਠਣ ਤੋਂ ਲੈ ਕੇ ਰਾਤ ਤੱਕ ਲੋਕ ਤਾਂ ਮਰੇ ਪਏ ਨੇ ਪੰਜਾਬ ਤਾਂ ਉਜੜਿਆ ਪਿਆ ਭ੍ਰਿਸ਼ਟਾਚਾਰ ਇੱਥੇ ਹੋਇਆ ਪਿਆ ਨਸ਼ੇ ਦੀ ਦਲਦਲ ਇੱਥੇ ਬਣੀ ਪਈ ਆ ਰੋਜ਼ਗਾਰ ਕਿਸੇ ਨੂੰ ਨਹੀਂ ਮਿਲਿਆ ਨੌਜਵਾਨ ਬੇਰੁਜ਼ਗਾਰੀ 'ਚ ਮਰੇ ਪਏ ਨੇ ਮਹਿਲਾਵਾਂ ਨੂੰ ਉਹ ਨਹੀਂ ਕੁਝ ਮਿਲਿਆ ਮਜ਼ਦੂਰਾਂ ਨੂੰ ਉਹ ਨਹੀਂ ਕੁਝ ਮਿਲਿਆ ਕਿਸਾਨਾਂ ਨੂੰ ਉਹ ਨਹੀਂ ਮਿਲਿਆ ਪਿਆ ਸਾਰਾ ਪੰਜਾਬ ਡੁੱਬ ਗਿਆ ਪਰਸੋ ਚੋਥੇ ਫਾਇਰਸਟਾਰ ਹੋਟਲ ਦੇ ਵਿੱਚ ਭੰਗੜੇ ਪਾਰ ਦੇ ਤਿੰਨ ਦਿਨ 5 ਸਟਾਰ ਹੋਟਲ ਦਾ ਖਰਚਾ ਕਿੱਥੋਂ ਆਇਆ ਜੀ ਖਰਚਾ ਸਾਰਾ ਇਹ ਜਿਹੜਾ ਯੁਵਾ ਸ਼ਕਤੀ ਦਾ ਤੁਸੀਂ ਪ੍ਰੋਗਰਾਮ ਰੱਖਿਆ ਟੀ-ਸ਼ਰਟ ਪਾਏ ਫਿਰਦੇ ਸੀ ਅਕਾਲੀ ਦਰਨ ਯੂਥ ਵਿੰਗ ਦੀ ਰੀਸ ਕਰਕੇ ਯੂਥ ਵਿੰਗ ਦੀ ਜੇ ਰੀਸ ਕਰਨੀ ਹੈ ਤਾਂ ਕੰਮ ਵੇਲੇ ਕੰਮ 'ਚ ਕੰਮ 'ਚ ਕਰੋ ਕਿ ਕਿਵੇਂ ਜਾ ਕੇ ਕੰਮ ਕਰੀਦਾ ਹੁੰਦਾ ਟੀ-ਸ਼ਰਟ ਪਾ ਕੇ ਰੀਸ ਨਹੀਂ ਹੋਣੀ ਮਾਨ ਸਾਹਿਬ ਇਹ ਤੁਸੀਂ ਮੁੱਖ ਮੰਤਰੀ ਹੋ ਰੱਬ ਨਹੀਂ ਬਣ ਗਏ 15 18 ਮਹੀਨੇ ਦੀ ਗੱਲ ਰਹਿ ਗਈ ਸਾਰੀ ਇੱਥੇ ਪੰਜਾਬ ਆ ਇੱਥੇ ਅਸੀਂ ਆ ਇੱਥੇ ਤੁਸੀਂ ਆ ਤੇ ਤੁਸੀਂ ਦੇਖੋਗੇ ਕਿ ਜਿਹੜੇ ਪੰਜਾਬੀਆਂ ਦਾ ਤੁਸੀਂ ਧੋਖਾ ਕੀਤਾ ਮੂਰਖ ਬਣਾਇਆ ਜੇ ਇਹਨਾਂ ਦੇ ਰੱਸੇ ਪਾ ਪਾਣਾ ਤੁਹਾਡੇ ਬੰਦੇ ਘ੍ਰੀਸੀ ਪੰਡਾ ਦੇ ਵਿੱਚ ਤੂੰ ਤੂੰ ਤਾਂ ਤੁਸੀਂ ਤਾਂ ਜਾਣਾਂ ਨਹੀਂ ਤੁਹਾਨੂੰ ਸੇਮ ਹੈ ਮੁੜ ਕੇ ਸਾਫਤਾ ਸੇਮ ਹੋ ਜਾਏਗਾ ਵੀ ਇਹਦੀ ਬੰਦੇ ਦਾ ਗਨਮੈਨ ਤੇ ਨ ਰਹਿਣੀ ਨੇ ਜਿਹੜਾ ਕਿਸੇ ਵੇਲੇ ਕਹਿੰਦਾ ਸੀ ਕਿ ਅਸੀਂ ਆਮ ਕਲਚਰ ਚ ਲਾਵਾਂਗੇ ਕਹਿੰਦੇ ਸਰਕਾਰੀ ਕੋਠੀਆਂ ਲਾਵਾਂਗੇ ਕਹਿੰਦੇ ਗਨਮੈਨ ਨਹੀਂ ਲਾਵਾਂਗੇ ਕਹਿੰਦੇ ਗੱਡੀਆਂ ਨਹੀਂ ਲਾਵਾਂਗੇ ਕਹਿੰਦੇ ਵੀਏਪੀ ਕਲਚਰ ਜੀ ਕਹਿੰਦੇ ਜੀ ਨੀ ਪੱਥਰਾਂ ਤੇ ਮਜ਼ਦੂਰਾਂ ਦਾ ਨਾਂ ਹੁਣ ਲਿਖਿਆ ਕਦੇ ਸਾਢੇ 3 ਸਾਲ ਚ ਹੋਣ ਨਹੀਂ ਕੋਈ ਗਰੀਬ ਤੇਰਾ ਮਜ਼ਦੂਰ ਕੋਈ ਮਿਸਤਰੀ ਯਾਦ ਆਇ 3.5 ਸਾਲ ਦੇ ਵਿੱਚ ਕਿ ਕਿਸੇ ਮਜ਼ਦੂਰ ਦਾ ਗੰਧ ਦੇ ਨਾਲ ਲਿਖਦੇ ਆ ਹੋਵੇ ਪੱਥਰ ਦੇ ਨਾਲ ਲਿਖਦੇ ਹੋਵੇ ਹੁਣ ਤਾਂ ਕਦੇ ਨਹੀਂ ਕਿਸੇ ਪੁਲਤੇ ਜਾ ਕੇ ਕਿੱਕਲੀਆਂ ਪਾਈਆਂ ਕਿਉਂ ਨਹੀਂ ਪਾਈਆਂ ਉਹ ਜਿਹੜਾ ਤੁਹਾਡਾ ਨਾ ਇੱਕ ਉਹ ਝੂਠ ਦਾ ਬ ਮੰਦਰ ਸੀ ਉਹ ਚੱਲ ਗਿਆ ਅਸੀਂ ਮੰਨਦੇ ਕਿ ਇੱਕ ਵੇਲੇ ਤੇਰਾ ਤੀਰ ਚੱਲ ਗਿਆ ਸੀ ਤੇ ਮੈਨੂੰ ਆਸ ਆ ਕਿ ਇਹ ਗੱਲਾਂ ਤੇਰੇ ਤੱਕ ਪਹੁੰਚ ਜਾਣਗੀਆਂ ਕਿਉਂਕਿ ਇੱਕ ਹੋਰ ਕੁਝ ਦੇਖੇ ਨਾ ਦੇਖੇ ਕਾਲੀਦਲ ਵਾਲਿਆਂ ਦਾ ਝੂਠ ਦੇਖਦਾ ਕਿ ਕਾਲੀਦਲ ਕੀ ਕਰਦਾ ਸੋ ਇਸ ਲਈ ਅਕਾਲੀ ਦਲ ਤੋਂ ਡਰਨਾ ਤੇਰਾ ਸੁਭਾਵਕ ਹੈ ਸਚਾਈ ਹੈ ਤੇ ਸਚਾਈ ਸੈਪਟ ਕਰ ਕਿ ਅਕਾਲੀ ਦਲ ਹੁਣ ਤੇਰੇ ਮੂਹਰੇ ਖੜਾ ਇੱਕ ਢਾਹ ਕੇ ਖੜਾ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਖੜੇ ਨੇ ਤੇ ਥੋਡੀ ਇਹ ਝੂਠ ਦੀ ਦੁਕਾਨ ਨੂੰ ਸ਼ਰਮਣੀ ਅਕਾਲੀ ਦਲ ਹੀ ਬੰਦ ਕਰਾਊਗਾ ਲੈਂਡ ਪੁਲਿੰਗ ਵਾਲੇ ਮਾਮਲੇ 'ਚ ਪੂੰਛ ਪਿੱਛੇ ਲੁਕਾ ਕੇ ਲੁਕਾ ਦੇਣ ਉੱਠ ਗਏ ਜਿਵੇਂ ਕੁੱਤਾ ਪੂੰਛ ਲੁਕੋਗੇ ਨਾ ਜਿੰਨਾ ਹੁੰਦਾ ਨਾ ਐਨ ਠੀਆ ਸਰਕਾਰ ਤੇ ਚੁੱਪ ਦੇ ਕੇ ਲਈ ਕਿ ਨਾ ਲੈ ਲੈ ਲੈਂਡ ਪੁਲਿੰਗ ਹਲੇ ਤਾਂ 4 ਧਰਨੇ ਲਾਏ ਸੀ ਨੱਤਾਂ ਕੰਬਲ ਲਾਤੀਆਂ ਤੇ ਤੁਸੀਂ ਕਹਿੰਦੇ ਹੋ ਕਿ ਬੀਜ ਕਿੱਥੋਂ ਆਊਗਾ ਇਹ ਕਾਲੀ ਦਲ ਕੋਈ ਮਹੱਲਾ ਪਾਰਟੀ ਨਹੀਂ ਹੈਗੀ ਸ਼੍ਰੋਮਣੀ ਅਕਾਲੀ ਦਲ ਹੈ ਸ਼੍ਰੋਮਣੀ ਅਕਾਲੀ ਦਲ ਤੁਸੀਂ ਕਹਿੰਦੇ ਹੋ ਅਕਾਲੀ ਦਲ ਕੋ ਪੈਸਾ ਇੱਥੋਂ ਇੰਨਾ ਕਿੱਥੋਂ ਆ ਗਿਆ ਇਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਪਿਆਰ ਕਰਨ ਤੇ ਪੰਜਾਬ ਪਿੱਛੇ ਆਪਣਾ ਆਪ ਲਾਉਣ ਵਾਲੀ ਪਾਰਟੀ ਆ ਕਿਹੜੀ ਗੱਲ ਕਰਦੇ ਹੋ ਸੁਖਵੀਰ ਸਿੰਘ ਬਾਦਲ ਦੀ ਇੱਕ ਹਾਕ ਤੇ ਕਰੋੜਾਂ ਰੁਪਏ ਇਕੱਠੇ ਕਰ ਦਿੰਦੇ ਨੇ ਲੋਕ ਪਤਾ ਵੀ ਲਾਉਣਗੇ ਤੇ ਲੋਕਾਂ ਦੀ ਸੇਵਾ ਕਰਨਗੇ ਤੁਹਡੇ ਮੰਗ ਨਹੀਂ ਹੈਗਾ ਕਿ ਪੈਸੇ ਇਕੱਠੇ ਕਰਨ ਪਿੱਛੇ ਲੜੀ ਜਾਂਦੇ ਹੋ ਜਿਹੜੇ ਆਮ ਆਦਿ ਇੱਥੇ ਕਾਲੀਦਰ ਵਾਲੇ ਪੈਸੇ ਲੋਨ ਪਿੱਛੇ ਲੜਦੇ ਨੇ ਕਿ ਪ੍ਰਧਾਨ ਸਾਹਿਬ ਮੇਰੀ ਡਿਊਟੀ ਲਾਓ ਮੇਰੀ ਡਿਊਟੀ ਲਿਆਓ ਇਹੋ ਜਿਹੇ ਬੰਦੇ ਨੇ ਜਿਹੜੇ ਹਜ਼ਾਰ ਹਜ਼ਾਰ ਕਿੱਲੇ ਦਾ ਇਕੱਠਾ ਬੀਜ ਦੇਣਗੇ ਪੰਪ 500 ਕਿੱਲੇ ਦਾ ਇਕੱਠਾ ਬੀਜ ਦੇਣਗੇ ਤਿੰਨ ਤਿੰਨ ਦਿਨ ਚਾਰ ਚਾਰ ਸੌ ਇੱਕ ਕਿੱਲੇ ਦੇ ਬੀਜ ਦਾ ਇੱਕ ਇੱਕ ਹਲਕੇ ਜੋ ਇਕੱਠਾ ਹੋ ਕੇ ਜਾਣਾ ਤੁਹਾਡੇ ਸਾਹਮਣੇ ਜਾਣਾ ਬੀਜ ਵੀ ਦੇਵਾਂਗੇ ਤੇਲ ਵੀ ਜਿੱਥੇ ਜਿੱਥੇ ਲੋੜ ਪਈਆ ਦਿੱਤਾ ਤੇ ਜਿੱਥੇ ਜਿੱਥੇ ਹੋਰ ਕੁਝ ਦੇਣ ਦੀ ਲੋੜ ਹੋਈ ਇਹ ਕਾਲੀਦਲ ਆਪਣੇ ਵਰਕਰਾਂ ਤੋਂ ਇਕੱਠਾ ਹੋ ਕੇ ਦਊਗਾ ਦੇ ਵੀ ਰਿਹਾ ਤੇ ਥੋੜੇ ਢਿੱਡ ਪੇੜ ਹੁੰਦੀ ਆ ਸੜੋ ਨਾ ਰੀਸ ਕਰੋ ਇਹ ਕੰਮ ਸਰਕਾਰਾਂ ਦੇ ਸੀ ਅੱਜ ਜਾ ਕੇ ਬਾਹਰਲੇ ਸੂਬਿਆਂ ਦੇ ਵਿੱਚ ਜਾ ਕੇ ਦੇਖੋ ਮਾਨ ਸਾਹਿਬ ਬਾਹਰਲੇ ਸੂਬਿਆਂ 'ਚ ਗੱਲ ਕਰਦੇ ਨੇ ਕੱਲ੍ਹ ਗਿਆ ਸੀ ਕਨੌਰ ਮੈਂ ਕਿਸੇ ਪਿੰਡ ਦੇ ਵਿੱਚ ਉਹ ਨਾਸਕ ਤੋਂ ਬੰਦਾ ਗਿਆ ਹਾਂ ਸੀ ਕੁਝ ਲੇਣ ਕੋਈ ਪਿਆਜ਼ ਲੈਣ ਗਿਆ ਸੀ ਜਾਂ ਸ਼ਾਇਦ ਹੋਰ ਕੁਝ ਸਮਾਨ ਲੈਣ ਪਿਆਜ਼ ਦੀ ਵਣ ਕਰਦਾ ਸੀ ਮੈਨੂੰ ਕਹਿੰਦਾ ਭਾਈ ਜੀ ਉੱਥੇ ਆਰਤੀ ਨੇ ਪੁੱਛਿਆ ਮੈਨੂੰ ਕਿ ਤੁਹਾਡੇ ਜਿਹੜਾ ਪੀਲੀ ਜੀ ਪੱਗ ਬੰਨਦਾ ਉਹ ਮੁੱਖ ਮੰਤਰੀ ਆ ਜਾਂ ਸਰਦਾਰ ਜੀ ਮੁੱਖ ਮੰਤਰੀ ਨੇ ਕਹਿੰਦਾ ਮੈਂ ਕਿਹਾ ਕਿ ਨਾਂ ਦਾ ਮੁੱਖ ਮੰਤਰੀ ਤਾਂ ਭਗਵੰਤ ਮਾਨ ਆ ਜਿਹੜਾ ਪੀਲੀ ਪੱਗ ਵਾਲਾ ਤੇ ਅਸਲ ਲੋਕਾਂ ਨੂੰ ਪਿਆਰ ਕਰਨ ਵਾਲਾ ਤੇ ਲੋਕਾਂ ਦੀ ਬਾਹ ਫੜਨ ਵਾਲਾ ਮੁੱਖ ਮੰਤਰੀ ਸੁਖਵੀਰ ਸਿੰਘ ਬਾਦਲੀ ਹੈ ਨਾ ਸਿਕ ਤੱਕ ਗੱਲਾਂ ਹੋ ਰਹੀਆਂ ਨੇ ਦਿੱਲੀ ਤੱਕ ਗੱਲਾਂ ਹੋ ਰਹੀਆਂ ਨੇ ਹੁਣ ਤੇਰੀਆਂ ਕਾਣੀਆਂ ਇਹ ਲੱੱਚੇਦਾਰ ਗੱਲਾਂ ਇਹ ਜਿਹੜਾ ਤੂੰ ਰੋਜ਼ ਅਕਾਲੀ ਦਲ ਦੇ ਬਾਦਲ ਪਰਵਾਰ ਦਾ ਰਾਗ ਲਾ ਕੇ ਬੈਠਦਾ ਹੁਣ ਕੋਈ ਅਸਰ ਨਹੀਂ ਇਹਦਾ ਕੋਈ ਅਸਰ ਨਹੀਂ ਥੱਲੇ ਕਮੈਂਟ ਪੜ ਲਿਆ ਕਰ ਐਡੀ ਐਡੀਆ ਗਾਣਾ ਕੱਢਦੇ ਨੇ ਹੁਣ ਲੋਕ ਉਹ ਸਮਾਂ ਗਿਆ ਇਸ ਲਈ ਜਿਹੜਾ ਸਮਾਂ ਸੀ ਪੰਜਾਬ ਲਈ ਤੈਨੂੰ ਲੋਕਾਂ ਨੇ ਦਿੱਤਾ ਸੀ ਉਹ ਸਮਾਂ ਜੇ ਲੈ ਕੇ ਲਾ ਲੰਦਾ ਤਾਂ ਤੈਨੂੰ ਅੱਜ ਅਕਾਲੀ ਦਲ ਨੂੰ ਜਾਂ ਅਕਾਲੀ ਦਲ ਦੇ ਲੀਡਰਾਂ ਨੂੰ ਨਿੰਦਣ ਦੀ ਲੋੜ ਨਾ ਪੈਂਦੀ ਤੈਨੂੰ ਆਪਣੇ ਬਾਰੇ ਦੱਸਦਾ ਕਿ ਅਸੀਂ ਕੀ ਕੀਤਾ ਆਪ ਤੱਕ ਕੀਤਾ ਕੱਖ ਨਹੀਂ ਜਦੋਂ ਆਪ ਕੱਖ ਕੀਤਾ ਲੈ ਹੁਣ ਦੂਜਿਆਂ ਨੂੰ ਮਾਰਾ ਨਿੰਦ ਕੇ ਤੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਵੋਟ ਪਾਣਗੇ ਉਹ ਗਈ ਗੱਲ ਕਿਉਂਕਿ ਪਹਿਲਾਂ ਤੂੰ ਪਾਵਰ 'ਚ ਨਹੀਂ ਆਇਆ ਸੀ ਤਾਂ ਲੋਕਾਂ ਨੂੰ ਸ਼ਾਇਦ ਲੱਗਦਾ ਸੀ ਪੰਜਾਬ ਦੀਆਂ ਕੰਧਾਂ ਨੂੰ ਲੱਗਣ ਲੱਗ ਪਿਆ ਸੀ ਕਿ ਇਹ ਤਾਂ ਇੰਨਾ ਧਰਮੀ ਬੰਦਾ ਇੰਨਾ ਸੱਚਾ ਪੁੱਤ ਬੰਦਾ ਪਤਾ ਨਹੀਂ ਭਗਵਾਨ ਤਮਰ ਜੇ ਮੁੱਖ ਮੰਤਰੀ ਬਣ ਗਿਆ ਕੀ ਪੰਜਾਬ ਦਾ ਸਮਾਰ ਦੂਗਾ ਪਰ ਪੰਜਾਬ ਦੇ ਲੋਕਾਂ ਨੇ ਦੇਖ ਲਿਆ ਕਿ ਇਹ ਤੋਂ ਵੱਡਾ ਬੇਸ਼ਰਮ ਝੂਠਾ ਮਤਲਬੀ ਤੇ ਇਹ ਤੋਂ ਵੱਡਾ ਗੱਪੀ ਬੰਦਾ ਪੰਜਾਬ ਦੇ ਵਿੱਚ ਕਦੇ ਕੋਈ ਲੀਡਰ ਨਹੀਂ ਬਣ ਸਕਦਾ ਅੱਜ ਪੰਜਾਬ ਦੇ ਲੋਕ ਕੂਕਾਂ ਮਾਰ ਮਾਰ ਕੇ ਰੋਂਦਾ ਹਰ ਵਰਗ ਮੁਲਾਜ਼ਮ ਵਰਗ ਰੋ ਰਿਹਾ ਮਹਿਲਾਵਾਂ ਰੋ ਰੀਆਂ ਨੌਜਵਾਨ ਰੋ ਰਹੇ ਨੇ ਕਿਸਾਨ ਰੋ ਰਹੇ ਨੇ ਮਜ਼ਦੂਰ ਰੋ ਰਹੇ ਨੇ ਹਰ ਵਰਗ ਕੂਕਾਂ ਮਾਰ ਮਾਰੁੰਦਾ ਕਿ ਕਿਹੜੇ ਬਦਲਾ ਨੂੰ ਵੋਟ ਪਾ ਲਈਏ ਬਦਲਾ ਲਈਏ ਬਦਲਾ ਸੀ ਤੇਰੀ ਹਰ ਗੱਲ ਦਾ ਠੋਕ ਕੇ ਜਵਾਬ ਦੇਾਂਗੇ ਠੋਕ ਕੇ